ਬਾਡੀ ਦੇ ਵਿੱਚ ਪ੍ਰੋਪਰ ਬਲੱਡ ਦਾ ਹੋਣਾ ਬਹੁਤ ਜ਼ਰੂਰੀ ਆ। ਅਗਰ ਇਸੇ ਬਲੱਡ ਦੇ ਵਿੱਚ ਕੋਲੇਸਟ੍ਰੋਲ ਦੀ ਮਾਤਰਾ ਵੱਧ ਜੇ ਜਾਂ ਘਟ ਜੇ, ਤਾਂ ਇਹ ਸਾਇਲੈਂਟ ਕਿਲਰ ਦਾ ਕੰਮ ਕਰਦੀ ਆ, ਜਿਹੜੀ ਕਿ ਤੁਹਾਡੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਬਿਮਾਰੀ ਬਣ ਜਾਂਦੀ ਆ ਔਰ ਤੁਹਾਨੂੰ ਇਹਦੇ ਨਾਲ ਬਹੁਤ ਨੈਗੇਟਿਵਿਟੀ ਫੀਲ ਹੁੰਦੀ ਆ, ਗੁੱਸਾ ਆਉਣਾ ਸ਼ੁਰੂ ਹੋ ਜਾਂਦਾ, ਚਿੜਚਿੜਾਪਣ ਰਹਿੰਦਾ ਔਰ ਤੁਹਾਡਾ ਕੋਈ ਕੰਮ ਕਰਨ ਨੂੰ ਮਨ ਨਹੀਂ ਕਰਦਾ, ਤੁਹਾਨੂੰ ਬਾਰ-ਬਾਰ ਨੀਂਦ ਆਉਂਦੀ ਆ ਜਾਂ ਤੁਹਾਨੂੰ ਕਈ ਵਾਰ ਨੀਂਦ ਆਉਂਦੀ ਹੀ ਨਹੀਂ। ਇਹ ਸਾਰੀਆਂ ਪ੍ਰੋਬਲਮਾਂ ਤੁਹਾਡੇ ਕੋਲੇਸਟ੍ਰੋਲ ਦੇ ਨਾਲ ਹੋ ਜਾਂਦੀਆਂ ਨੇ। ਇਹਦੇ ਨਾਲ ਤੁਹਾਡੇ ਜੋ ਬਲੱਡ ਦਾ ਸਰਕੂਲੇਸ਼ਨ ਆ, ਬਹੁਤ ਸਲੋ ਹੋ ਜਾਂਦਾ, ਜਿਹਦੇ ਨਾਲ ਕਿ ਤੁਹਾਡੇ ਦਿਲ ਨੂੰ ਬਹੁਤ ਹਾਰਡ ਵਰਕ ਕਰਨਾ ਪੈਂਦਾ ਔਰ ਇਹਦੇ ਨਾਲ ਤੁਹਾਡੇ ਹੱਥ ਪੈਰ ਠੰਡੇ ਹੋ ਜਾਂਦੇ ਨੇ, ਲੱਤਾਂ ਦਰਦ ਹੁੰਦੀਆਂ ਨੇ, ਕਈਆਂ ਦਾ ਸਿਰ ਵੀ ਦਰਦ ਹੋਣ ਲੱਗ ਜਾਂਦਾ, ਬਹੁਤ ਜ਼ਿਆਦਾ ਸਟ੍ਰੈਸ ਫੀਲ ਹੁੰਦਾ। ਤੁਸੀਂ ਇਹਨੂੰ ਠੀਕ ਕਿਵੇਂ ਕਰਨਾ? ਤੁਸੀਂ ਆਪਣੇ ਖਾਣੇ ਦੇ ਵਿੱਚ ਅਲਸੀ ਦੇ ਬੀਜ ਐਡ ਕਰੋ, ਹਰੇ ਪੱਤਿਆਂ ਵਾਲੀਆਂ ਸਬਜ਼ੀਆਂ ਖਾਓ ਔਰ ਤੁਸੀਂ ਵੱਧ ਤੋਂ ਵੱਧ ਤਾਜ਼ਾ ਭੋਜਨ ਖਾਓ ਔਰ ਘਰ ਦਾ ਬਣਿਆ ਖਾਓ, ਜਿਹਦੇ ਨਾਲ ਤੁਹਾਡੀਆਂ ਪ੍ਰੋਬਲਮਾਂ ਸੋਲਵ ਹੋਣਗੀਆਂ। ਅਗਰ ਤੁਹਾਨੂੰ ਲੱਗਦਾ ਕਿ ਤੁਹਾਨੂੰ ਕਿਸੇ ਮੈਡੀਸਨ ਦੀ ਜ਼ਰੂਰਤ ਹੈ, ਦਿੱਤੇ ਗਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ।